ਓਸ਼ਿਆਨੂ ਇਹ ਅਵੇਅਰਨੈਸ ਆਣਾ ਬਹੁਤ ਜ਼ਰੂਰੀ ਆ ਸਵਸਥਾ ਹੀ ਸੇਵਾ ਹੈ ਇਹਦੇ ਨਾਲ ਇਹਨਾਂ ਨੂੰ ਜੋੜਨਾ ਔਰ ਇਹਨਾਂ ਨੂੰ ਜਿਹੜਾ ਹੈਗਾ ਪਰਸਨਲ ਹਾਈਜੀਨ ਤੋਂ ਲੈ ਕੇ ਆਪਣੇ ਮਹੱਲੇ ਦੇ ਵਿੱਚ ਜਿਹੜੇ ਕੁਦਰਤ ਦੇ ਨਾਲ ਜੋੜਨਾ ਔਰ ਸਫਾਈ ਦੇ ਨਾਲ ਬੱਚਾ ਦੇ ਵਿੱਚ ਬੱਚਾ ਨੂੰ ਸਫਾਈ ਦੀ ਅਹਿਮ ਮਤਲਬ ਉਹਦੀ ਕੀ ਅਹਿਮਤਾ ਹੈਗੀ ਆ ਉਹਦੀ ਕੀ ਇੰਪੋਰਟੈਂਸ ਹੈ ਬੱਚਾ ਨੂੰ ਇਹ ਪਤਾ ਹੋਵੇ ਉਹਦੇ ਨਾਲ ਬਹੁਤ ਫਰਕ ਪੈਂਦਾ ਜੀ ਜੇ ਕਿਉਂਕਿ ਮੈਨੂੰ ਯਾਦ ਆ ਕਿ ਜਦੋਂ ਮੈਂ ਵੀ ਗੱਡੀ ਚਲਾਉਂਦਾ ਸੀਗਾ ਨਾ ਜਦੋਂ ਤੇ ਵਾਰੀ ਹੁੰਦਾ ਸੀਗਾ ਕਿ ਕਿਤੇ ਲੇਟ ਹੋ ਗਿਆ ਤਾਂ ਜੇ ਰੈਮਬਰ ਲਾਈਟ ਤਾਂ ਵੀ ਕੱਢਦੇ ਫਟਾਫਟ ਬੱਚਿਆਂ ਨੂੰ ਘਰੇ ਸਿਖਾਉਂਦੇ ਹੁੰਦੇ ਸੀ ਬੱਚੇ ਟੋਕਦੇ ਸੀ ਮਤਲਬ ਬਾਕੀ ਦੇ ਨਹੀਂ ਟੋਕਦੇ ਵੱਡੇ ਬੰਦੇ ਨਾਲ ਮਿੱਤਰ ਦੋਸਤ ਵੀ ਨਹੀਂ ਟੋਕਦੇ ਬੱਚੇ ਟੋਕਦੇ ਸੀ ਕਿ ਡੈਡੀ ਜੋ ਸਾਨੂੰ ਦੱਸਿਆ ਸੀਗਾ ਉਹ ਖੁਦ ਵੀ ਕਰੋ ਮਤਲਬ ਜੀ ਰੋਕੋ ਦੂਰ ਵਾਲਾ ਪਾਣ ਲੱਗ ਜਾਂਦਾ ਸੀ ਜਲਾਈਸ ਆ ਗਈ ਡੈਡੀ ਅਰਲੇਟ ਕਰਾਸ ਨਹੀਂ ਕਰਦੇ ਸੋ ਇਹ ਜਿਹੜਾ ਤੁਸੀਂ ਬੱਚਿਆਂ ਤੋਂ ਜਿਹੜੇ ਹੁੰਦੇ ਆ ਨਾ ਬਹੁਤ ਕੁਝ ਸਿੱਖਦੇ ਹੋ ਜੇ ਬੱਚਿਆਂ ਨੂੰ ਐਜੂਕੇਟ ਕਰਤਾ ਜਾਵੇ ਜਿਵੇਂ ਪਲਾਸਟਿਕ ਦਾ ਯੂਜ਼ ਹੈ ਇਹਨੂੰ ਆਪਾਂ ਘਟ ਕਰਨਾ ਜੇ ਜਿਹੜੀ ਇਹ ਉਮਰ ਹੁੰਦੀ ਹੈ ਸਿੱਖਣ ਦੀ ਉਮਰ ਹੁੰਦੀ ਹੈ ਬਾਅਦ ਵਿੱਚ ਆਤਾ ਨੇ ਪਈਆਂ ਹੁੰਦੀਆਂ ਬੱਚਿਆਂ ਲਈ ਉਹ ਚੇਂਜ ਨਹੀਂ ਹੁੰਦੀਆਂ ਇਹ ਬੱਚਿਆਂ ਨੂੰ ਚੰਗਿਆ ਆਤਾ ਜੇ ਪਰਸਪਤੇ ਉਹਨਾਂ ਨੇ ਮਾਲਾ ਹਰਤਿ ਪਾਰਤੀ ਸਕੂਲ ਦੇ ਵਿੱਚ ਵੀ ਤੁਸੀਂ ਬੰਦਾਂ ਨੂੰ ਸਾਫ਼ ਕਰਨਾ ਸਿੱਖਦੇ ਇਸ਼ਨਾਨ ਕਰਨਾ ਖਾਣਾ ਖਾਣ ਤੋਂ ਪਹਿਲਾਂ ਹੱਥ ਧੋਣੇ ਤਾਂ ਪੱਕੀਆਂ ਬਣ ਪੱਕੀਆਂ ਹੋ ਜਾਂਦੀਆਂ ਆਤਾ ਉਸ ਸਕੂਲ ਦੇ ਵਿੱਚ ਇਸੇ ਤਰ੍ਹਾਂ ਪਲਾਸਟਿਕ ਨਹੀਂ ਯੂਜ਼ ਕਰਨਾ ਘਰ ਦੇ ਵਾਸਤੇ ਪਾਸੇ ਗੰਦਗੀ ਦੇ ਢੇਰ ਮਹੱਲੇ ਦੇ ਵਿੱਚ ਪਿੰਡ ਦੇ ਵਿੱਚ ਨਹੀਂ ਹੋਣਾ ਚਾਹੀਦਾ ਕੂੜਾ ਨਹੀਂ ਹੋਣਾ ਚਾਹੀਦਾ ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਇਹ ਬਹੁਤ ਇਹਨਾਂ ਦਾ ਰੋਲ ਹੈ ਇਸ ਕਰਕੇ ਬਹੁਤ ਅੱਛੀ ਸ਼ੁਰੂਆਤ ਹੈ ਬੱਚਿਆਂ ਨੂੰ ਜੁੜਾਇਆ ਜਾ ਰਿਹਾ ਰੈਗੂਲਰਲੀ ਔਰ ਅਸੀਂ ਇਹਦੇ ਵਿੱਚ ਐਡ ਕਰਨ ਜਾ ਰਹੇ ਆ ਕਿ ਜਿਹੜਾ ਬੱਚਾ ਵੀ ਪਲਸ 2 ਕਰਦਾ ਹੈ ਜਾਂ ਜਿਹੜਾ ਵੀ ਕੋਈ ਬੱਚਾ ਗ੍ਰੈਜੂਏਸ਼ਨ ਕਰਦਾ ਉਹਨੇ ਇੱਕ ਜਿਹੜਾ ਹੈਗਾ ਨਾ ਉਹਨੂੰ ਲਾਈਫ ਸਕਿੱਲ ਕਰਨਾ ਮੈਂ ਉਹਨੂੰ ਮੰਨ ਲਓ ਫਸਟ ਈਅਰ ਦੇ ਨਾਲ ਨਾਲ ਜਿਵੇਂ ਕੋਈ ਕਿਤੇ ਕਿਸੇ ਦੀ ਨੋਜ਼ ਬ੍ਰੇਡ ਹੋ ਗਿਆ ਕਿਸੇ ਦੇ ਸੱਪ ਲੜ ਗਿਆ ਕੋਈ ਐਕਸੀਡੈਂਟ ਹੋ ਗਿਆ ਕਿਸੇ ਨੂੰ ਕਿੱਦਾਂ ਸ਼ਿਫਟ ਕਰਨਾ ਹੈ ਕਿਸੇ ਦੇ ਕੋਈ ਛੋਟੀ ਮੋਟੀ ਹੋਰ ਐਮਰਜੈਂਸੀ ਹੋ ਗਿਆ ਉਹਨਾਂ ਨਾਲ ਕਿਸ ਤਰ੍ਹਾਂ ਡੀਲ ਕਰਨਾ ਜਿੰਨੀ ਦੇਰ ਡਾਕਟਰ ਨਹੀਂ ਆ ਜਾਂਦਾ ਉਨੀ ਦੇਰ ਕਿਵੇਂ ਉਹਨੂੰ ਆਪਾਂ ਹਸਪਤਾਲ ਕਿਸ ਤਰ੍ਹਾਂ ਪਹੁੰਚਾਉਣਾ ਉਹਨੂੰ ਉਨੀ ਦੇਰ ਆਪਾਂ ਕੀ ਕਰ ਸਕਦੇ ਆ ਡਾਕਟਰ ਦੇ ਆਣ ਤੱਕ ਆਪਾਂ ਖੂਨ ਵਗਦਾ ਹੋਇਆ ਖੂਨ ਕਿਦਾਂ ਰੋਕ ਸਕਦੇ ਆ ਔਰ ਉਹਨੂੰ ਰੋਕਿਆ ਜਾ ਸਕਦਾ ਉਹਦੇ ਵਾਸਤੇ ਡਾਕਟਰ ਆਉਣ ਦਾ ਲੋੜ ਨਹੀਂ ਹੈ ਲੇਕਿਨ ਇਹ ਵਾਲੀ ਜਿਹੜੀ ਹੈਗੀ ਆ ਪਲੱਸ ਹੈਪੀਨੈਸ ਪਰਿਕਲਮ ਬੱਚਾ ਨੂੰ ਇਹਦੀ ਫਰਗੇਵਨੈਸ ਕਰਨਾ ਇਹ ਸਾਰਾ ਕੁਝ ਪਾਰਟ ਹੈ ਜਿਹੜੀ ਕਿ ਆਪਣੇ ਤੁਸੀਂ ਜਿਹੜੇ ਮਾਈਂਡ ਦੀ ਸਪਸ਼ਟਤਾ ਆਪਣੇ ਸਰੀਰ ਦੀ ਸਪਸ਼ਟਤਾ ਫਿਰ ਆਪਣੇ ਘਰ ਦੇ ਵਿੱਚ ਜਿਵੇਂ ਮੈਂ ਦੱਸ ਰਿਹਾ ਸੀਗਾ ਕਿ ਜੇ ਡੈਂਗੂ ਦੇ ਵਿੱਚ ਜੇ ਸਾਰੇ ਬੰਦੇ ਜਿਹੜੇ ਆ ਗਿਆ ਮਰੀ ਅੰਨੀ ਗੱਲ ਸਮਝ ਲੜ ਗਈ ਜਿਹੜਾ ਆਪਣਾ ਤੁਹਾਡਾ ਚਾਹੇ ਫ੍ਰਿਜ ਹੈ ਚਾਹੇ ਪੂਲਰ ਹੈ ਉਹਨਾਂ ਦੀਆਂ ਟਰੇਆਂ ਦੇਖ ਲੈ ਉਹਦੇ ਪਾਣੀ ਨੂੰ ਹਫ਼ਤੇ ਚ ਇੱਕ ਵਾਰ ਔਰ ਜਿਹੜੇ ਪਾਸ਼ਟਾਲੇ ਖਟੋਰੇ ਰੱਖਦੇ ਆ ਉਹਨੂੰ ਕਾਦਣਾ ਆਸੇ-ਪਾਸੇ ਪਾਣੀ ਨਾ ਖੜਾ ਹੋਵੇ ਜੇ ਖੜਾ ਹੋਵੇ ਤਾਂ ਉਹਦੇ ਤੇ ਜਿਹੜਾ ਬਲਟੋ ਆਇਲ ਆ ਜਿਹੜਾ ਤੁਸੀਂ ਆ ਪਕੌੜੇ ਬਣਾਉਣ ਲਈ ਦੂਜੀਆਂ ਚੀਜ਼ਾਂ ਲਈ ਤੇਲ ਵਰਦੇ ਹੋ ਉਹ ਥੋੜਾ ਜਿਹਾ ਉਹਦਾ ਛਰਕਾ ਕਰ ਦਿਓ ਜਾਂ ਜੇ ਫਿਰ ਵੀ ਮੱਛਰ ਆ ਤਾਂ ਸਾਡੇ ਸੇਵ ਮੈਕ ਨੂੰ ਦੱਸ ਦਿਓ ਤੇ ਉਹ ਆ ਕੇ ਕਿਊਮਿਕੇਸ਼ਨ ਵੀ ਕਰਦੇ ਆ ਔਰ ਕੀ ਲਾਰਵ ਸਪਰੇ ਵੀ ਕਰਦੇ ਆ ਤੇ ਆਪਾਂ ਡੈਂਗੂ ਵਰਗੀਆਂ ਭਵਾਨਕ ਜੁੜੀਆਂ ਹੈਗੀਆਂ ਤੁਹਾਡੀ ਚਿਕਨ ਕੁਲੀਆ ਗਾਉਂਸ ਵਾਈਨ ਫਲੂ ਆ ਰਿਹਾ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਕਰਾਂਗੇ ਜੀ ਦਿੱਲੀ ਦੇ ਵਿੱਚ ਚੱਲਦੀ ਆ ਸਾਡੇ ਮਤਲਬ ਇੱਥ ਆਪਣੇ ਆਗੇ ਐਜੂਕੇਸ਼ਨ ਦੇ ਸਟੋਰ ਨਾਲ ਗੱਲ ਕਰਕੇ ਇਹਦਾ ਸਿਲੇਬਸ ਬਣਾ ਕੇ ਆਪਣੇ ਟੀਚਰਸ ਟ੍ਰੇਨ ਕਰਦੇ ਅਸੀਂ ਪਹਿਲਾਂ ਅਸੀਂ ਮਾਸਟਰ ਟ੍ਰੇਨਰਸ ਟੀਚਰਸ ਨੂੰ ਟ੍ਰੇਨਿੰਗ ਦੇਾਂਗੇ ਫਿਰ ਜਿਹੜੇ ਬੱਚਾ ਨੂੰ ਟ੍ਰੇਨ ਕਰਾਂਗੇ ਇਹਦਾ ਇੱਕ ਮੈਂ ਸਿਲੇਬਸ ਬਣਾ ਕੇ ਮਨ ਲੱਗਦਾ ਵੀ ਜਿਹੜਾ ਇਸੇ ਜਿਹੜਾ ਬੱਚਾ ਦੇ ਜਿਹੜੇ ਐਨਐਸਐਸ ਦੇ ਕੈਂਪ ਹੁੰਦੇ ਆ ਮੈਂ ਉਹਦੇ ਵਾਸਤੇ ਟਾਰਗੇਟ ਕਰ ਰਹੇ ਹਾਂ ਕਿ ਜਿਹੜੇ ਇਸ ਵਾਰੀ ਕੈਂਪ ਹੈ ਉਹਨਾਂ ਨੂੰ ਅਸੀਂ ਜਿੱਥੇ ਵੀ ਪਿੰਡਾਂ ਜਾਣਾ ਦੂਜੇ ਜਾਣਾ ਉਹਨਾਂ ਨੂੰ ਆਪਣੀ ਉਹਨਾਂ ਦੀ ਸਰਪ੍ਰਸਤੀ ਹੈ ਉਹ ਅੱਗੇ ਜਾ ਕੇ ਜਿਹੜੇ ਪਿੰਡਾਂ ਦੇ ਯੂਥ ਕਲੱਬ ਹੈ ਇਹਨਾਂ ਨੂੰ ਅਸੀਂ ਮਾਸਟਰ ਟ੍ਰੇਨਰ ਤਿਆਰ ਕਰਾਂਗੇ ਕਾਲ ਉਹ ਜਾ ਕੇ ਜਿਹੜੇ ਪਿੰਡਾਂ ਦੇ ਯੂਥ ਹੈ ਜਾਂ ਮੱਲਿਆਂ ਦੇ ਵਿੱਚ ਯੂਥ ਹੈ ਜਿਹੜੇ ਜਿਹੜੇ ਕਾਲਜ ਨਹੀਂ ਜਾਂਦੇ ਜਾਂ ਸਕੂਲ ਨਹੀਂ ਜਾਂਦੇ ਉਹਨਾਂ ਨੂੰ ਵੀ ਟ੍ਰੇਨਿੰਗ